ਲਗਾਤਾਰ ਲੈਬੋਰਟਰੀਆਂ ਦਾ ਉਦਘਾਟਨ ਲਗਾਤਾਰ ਕਰ ਰਹੇ ਹੋ, ਅੱਜ ਵੀ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਰਬੱਤ ਦੇ ਭਲਾ ਚੈਰੀਟੇਬਲ ਟਰਸਟ ਵੱਲੋਂ ਜਿਹੜੀ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਸੀ ਗੁਰੂ ਨਾਨਕ ਦੇਵ ਜੀ ਦੇ 550 ਸਾਲ ਗੁਰਪੁਰਬ ਨੂੰ ਲੈ ਕੇ, ਪਹਿਲਾਂ 50 ਲੈਬੋਰਟਰੀਆਂ ਦਾ ਇੱਕ ਸਾਡਾ ਟੀਚਾ ਸੀ, 50 ਕੰਪਲੀਟ ਹੋ ਗਈਆਂ, ਲੇਕਿਨ ਅਸੀਂ ਏਰੀਆ ਕਵਰ ਨਹੀਂ ਕਰ ਸਕੇ। ਫਿਰ 50 ਲੈਬੋਰਟਰੀਆਂ ਹੋਰ ਅਸੀਂ ਅਲਾਉ ਕੀਤੀਆਂ, 100 ਤੋਂ ਬਾਅਦ ਵੀ ਪੂਰਾ ਨਹੀਂ ਹੋਇਆ। ਹੁਣ ਸਾਡਾ 150 ਦਾ ਟੀਚਾ ਹੈ, ਜਿਹੜਾ ਕਿ 31 ਮਾਰਚ ਤੱਕ ਸਾਡੀ 150 ਲੈਬੋਰਟਰੀ ਜਿਹੜੀ ਉਹ ਪੂਰੀ ਹੋ ਜਾਏਗੀ। ਇਹਦੇ 'ਚ ਪਹਿਲਾਂ ਅਸੀਂ ਪੰਜਾਬ ਤੋਂ ਸ਼ੁਰੂ ਕੀਤਾ ਸੀ, ਪੰਜਾਬ, ਹਰਿਆਣਾ, ਹਿਮਾਚਲ, J&K ਸਾਰਾ ਕਰਦੇ ਕਰਾਂਦੇ ਅੱਜ 12 ਸਟੇਟਾਂ ਦੇ ਵਿੱਚ ਸਾਡਾ ਜਿਹੜਾ ਕੰਮ ਚੱਲ ਰਿਹਾ, ਜਿੱਥੇ ਲੈਬੋਰਟਰੀਜ਼ ਖੋਲ੍ਹ ਰਹੇ ਹਾਂ ਅਸੀਂ। ਅਗਰ ਅਸੀਂ ਮਹਾਰਾਸ਼ਟਰ ਦੀ ਗੱਲ ਕਰੀਏ, ਉੱਥੇ 5 ਲੈਬੋਰਟਰੀਆਂ ਖੁੱਲ੍ਹ ਰਹੀਆਂ ਨੇ ਅਤੇ ਵੈਸਟ ਬੰਗਾਲ ਦੇ ਵਿੱਚ ਵੀ ਜਿਹੜਾ ਉੱਥੇ ਵੀ ਸਾਡੀਆਂ 5 ਲੈਬੋਰਟਰੀਆਂ ਜਿਹੜੀਆਂ ਹੁਣ ਖੁੱਲ੍ਹਣ ਜਾ ਰਹੀਆਂ ਨੇ। ਸੋ ਇਹਦੋਂ ਰਾਜਸਥਾਨ ਦੇ ਵਿੱਚ ਗੰਗਾ ਨਗਰ ਤੋਂ ਸ਼ੁਰੂ ਕਰਕੇ ਅਤੇ ਬੀਕਾਨੇਰ ਤੱਕ ਅਸੀਂ ਲੈਬੋਰਟਰੀਆਂ 7 ਲੈਬੋਰਟਰੀਆਂ ਖੋਲ੍ਹ ਚੁੱਕੇ ਹਾਂ ਆਲਰੇਡੀ। ਅਤੇ ਅਗਲਾ ਜਿਹੜਾ ਸਾਡਾ ਸਟੈਪ ਹੈ, 5 ਲੈਬੋਰਟਰੀਆਂ ਸਾਡੀਆਂ ਜਿਹੜੀਆਂ ਉਹ ਬੀਕਾਨੇਰ ਤੋਂ ਲੈ ਕੇ ਅਤੇ ਜੈਪੁਰ ਤੱਕ ਦੇ ਵਿੱਚ ਉਸ ਏਰੀਆ ਵਿੱਚ ਵੀ ਖੋਲ੍ਹ ਰਹੇ ਹਾਂ। ਅਤੇ ਅੱਜ ਲੁਧਿਆਣੇ ਵਿੱਚ ਵੀ ਇੱਥੇ ਇੱਕ ਲੈਬੋਰਟਰੀ ਖੋਲ੍ਹੀ ਗਈ। ਤੁਸੀਂ ਦੇਖ ਰਹੇ ਹੋ ਜਿੱਦਾਂ ਆਕੂਪ੍ਰੈਸ਼ਰ ਚੱਲ ਰਿਹਾ ਇੱਥੇ, ਆਕੂਪੰਕਚਰ ਹੈ ਅਤੇ ਨਾਲ ਹੋਰ ਵੀ ਸੇਵਾਵਾਂ ਕਾਫੀ ਦੇ ਰਹੇ ਨੇ। ਤੋ ਡਾਕਟਰ ਦਵਾਰਕਾ ਨਾਥ ਜਿਹੜਾ ਟਰਸਟ ਹੈ, ਜਿਹੜਾ ਇਹਦਾ ਮੈਡੀਕਲ ਦਾ ਅਤੇ ਹੈਲਥ ਦੇ ਉੱਤੇ ਕੰਮ ਕਰ ਰਹੇ ਨੇ, ਬੜਾ ਅੱਛਾ ਕੰਮ ਕਰ ਰਹੇ ਨੇ, ਅੱਛੇ ਰਿਜ਼ਲਟ ਆ ਰਹੇ ਨੇ ਇੱਥੇ। ਤੋ ਟਰਸਟ ਵੱਲੋਂ ਇੱਥੇ ਆਲਰੇਡੀ ਸਿਲਾਈ ਸੈਂਟਰ ਜਿਹੜਾ ਚੱਲ ਰਿਹਾ, ਜਿਹੜਾ ਕਿ ਪਿਛਲੇ 3 ਸਾਲ ਤੋਂ ਜਿਹੜਾ ਇਹ ਚੱਲ ਰਿਹਾ ਇੱਥੇ, ਅਤੇ 6 ਬੈਚ ਆਲਰੇਡੀ ਨਿਕਲ ਚੁੱਕੇ ਨੇ। ਅਤੇ ਅੱਜ ਜਿਹੜੀ ਲੈਬੋਰਟਰੀ ਇੱਥੇ ਲੋੜ ਨੂੰ ਮਹਿਸੂਸ ਕੀਤੀ ਗਈ ਕਿ ਲੈਬੋਰਟਰੀ ਖੋਲ੍ਹੀ ਜਾਵੇ, ਸੋ ਅੱਜ ਲੈਬੋਰਟਰੀ ਖੋਲ੍ਹ ਦਿੱਤੀ। ਸਾਡੇ IG ਸਾਹਿਬ ਖੜ੍ਹੇ, ਇਹਨਾਂ ਨੇ ਕਿਹਾ ਕਿ ਲੈਬੋਰਟਰੀ ਖੋਲ੍ਹਣੀ ਖੋਲ੍ਹਣੀ ਇੱਥੇ, ਸੋ ਇਹਨਾਂ ਦਾ ਹੁਕਮ ਹੋ ਗਿਆ ਵੀ ਖੋਲ੍ਹਣੀ ਸੀ ਆਪਾਂ, ਸੋ ਉਹ ਲੈਬੋਰਟਰੀ ਖੋਲ੍ਹ ਦਿੱਤੀ ਆਪਾਂ। ਅਤੇ ਅੱਗੇ ਵੀ ਦੇਖਾਂਗੇ ਟਰਸਟ ਵੱਲੋਂ ਅਗਰ ਹੋਰ ਕੁਛ ਕਿਸਮ ਦੀ, ਜਿਸ ਤਰ੍ਹਾਂ ਹੁਣ ਡਾਕਟਰ ਸਾਹਿਬ ਗੱਲ ਕਰ ਰਹੇ ਸੀ ਕਿ ਇਹ ਜਿਹੜਾ ਆਕੂਪੰਕਚਰ ਦਾ ਕੰਮ ਚੱਲ ਰਿਹਾ, ਥੋੜ੍ਹੀਆਂ ਜਿਹਾ ਨੈਚੁਰਲੀ ਮਹਿੰਗਾਈ ਵਧੀ ਹੈ ਅਤੇ ਪੇਸ਼ੈਂਟ 'ਤੇ ਜ਼ਿਆਦਾ ਲੋਡ ਪੈ ਰਿਹਾ। ਸੋ ਟਰਸਟ ਵੱਲੋਂ ਅਸੀਂ ਦੇਖਾਂਗੇ ਅਸੀਂ ਵੀ ਕਿੰਨਾ ਕੁ ਥੋੜ੍ਹੀ ਬਹੁਤੀ ਫਾਈਨੈਂਸ਼ੀਅਲ ਹੈਲਪ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਅਗਲੇ ਮਹੀਨੇ ਤੋਂ ਜਾਂ ਜਨਵਰੀ ਤੋਂ ਹੀ ਆਪਾਂ ਇਹਨਾਂ ਨੂੰ ਫਾਈਨੈਂਸ਼ੀਅਲ ਹੈਲਪ ਜਿਹੜੀ ਆ ਉਹ ਵੀ ਦਿਆਂਗੇ, ਜਿਹਦੇ ਨਾਲ ਕਿ ਜਿਹੜਾ ਪੇਸ਼ੈਂਟ ਦਾ ਜਿਹੜਾ ਲੋਡ ਪੈ ਰਿਹਾ ਉਹਨੂੰ ਅਸੀਂ ਥੋੜ੍ਹਾ ਘਟਾਈਏ ਤਾਂ ਜੋ ਟਰਸਟ ਥੋੜ੍ਹਾ ਜਿਹਾ ਭਾਰ ਚੁੱਕ ਲਏਗਾ। ਇਸ ਤਰੀਕੇ ਨਾਲ ਸਾਰਾ ਚੱਲਣਗੇ।
ਜਿੰਨਾ ਰਿਆਇਤੀ ਦਰ ਤੇ ਤੁਸੀਂ ਇਫੈਕਟ ਦੇ ਦਿੰਦੇ ਹੋ, ਆਮ ਜਿਹੜੀ ਹੈ ਜਨਰਲ ਆਪਾਂ ਲੈਬ ਤੇ ਜਾਂਦੇ, ਬੜੇ ਮਹਿੰਗੇ ਰੇਟ ਹੁੰਦੇ ਆ, ਕੀ ਕਾਰਨ ਹੈ?
ਦੇਖੋ, ਦੋ ਤਿੰਨ ਗੱਲਾਂ ਨੇ ਇਹਦੇ ਵਿੱਚ। ਮਸ਼ੀਨਾਂ ਸਾਡੀਆਂ ਸਾਰੀਆਂ ਬਹੁਤ ਅੱਛੀਆਂ ਨੇ, ਅੱਛੀ ਕੁਆਲਿਟੀ ਦੀਆਂ ਨੇ, ਟੈਕਨੀਸ਼ੀਅਨ ਅਸੀਂ ਅੱਛੇ ਰੱਖਦੇ ਹਾਂ, ਅੱਛੀ ਸੈਲਰੀ ਦਿੰਦੇ ਹਾਂ। ਫਰਕ ਸਿਰਫ ਇੰਨਾ ਹੈ ਕਿ ਸਾਡਾ ਟਰਸਟ ਜਿਹੜਾ ਹੈ, ਜਿਹੜੇ ਟੈਸਟ ਬਾਹਰ 100 ਰੁਪਏ ਦੇ ਹੋ ਰਹੇ, ਅਸੀਂ 10 ਰੁਪਏ 'ਚ ਕਰ ਰਹੇ ਹਾਂ, 10% 'ਤੇ ਕੰਮ ਕਰ ਰਹੇ ਹਾਂ। ਇੱਕ ਤਾਂ ਜਿਹੜੇ 50-60% ਕਮਿਸ਼ਨ ਚੱਲਦੇ ਨੇ ਡਾਕਟਰਾਂ ਦੇ, ਅਸੀਂ ਕਮਿਸ਼ਨ ਨਹੀਂ ਦਿੰਦੇ ਕਿਸੇ ਨੂੰ ਵੀ। ਦੂਸਰਾ, ਸਾਡੇ ਰੈਂਟ ਨਹੀਂ ਹੁੰਦੇ। ਅਸੀਂ ਗੁਰਦੁਆਰੇ ਵਿੱਚ, ਮੰਦਰਾਂ ਵਿੱਚ ਜਾਂ ਧਰਮਸ਼ਾਲਾ ਹੋ ਗਈ ਜਾਂ ਇਸ ਤਰ੍ਹਾਂ ਦੇ ਹੋਸਪਿਟਲ ਜਿਹੜੇ ਚੈਰੀਟੇਬਲ ਹੈਗੇ, ਉੱਥੇ ਅਸੀਂ ਲੈਬੋਰਟਰੀ ਖੋਲ੍ਹਦੇ ਹਾਂ ਤਾਂ ਜੋ ਜਿਹੜੇ ਪੈਸੇ ਕੁਛ ਵੀ ਬਚਣੇ ਤੋਂ ਅਸੀਂ ਰੇਟਾਂ 'ਚ ਅਸੀਂ ਉਹਨੂੰ ਮਰਜ ਕਰ ਦਈਏ। ਸੋ ਇਸ ਤਰੀਕੇ ਨਾਲ ਹੈ। ਬਾਕੀ ਇੱਕ ਇਹ ਵੀ ਹੈ ਕਿ ਜਿਸ ਤਰ੍ਹਾਂ ਅਸੀਂ ਅੱਜ ਹੁਣ ਲੈਬੋਰਟਰੀ ਖੋਲ੍ਹੀ ਹੈ, ਇਹ 'ਤੇ ਸਾਡਾ 20-25 ਲੱਖ ਦਾ ਖਰਚਾ ਆ ਜਾਂਦਾ ਹੈ। ਉਹ ਇੱਕ ਵਾਰੀ ਜਿਹੜਾ ਆਪਾਂ ਇਕਵਿਪਮੈਂਟ ਲਾ ਦਿੱਤਾ, ਉਹ ਮੈਂ ਆਪਣੇ ਵੱਲੋਂ ਡੋਨੇਟ ਕਰ ਦਿੰਦਾ ਟਰਸਟ ਵੱਲੋਂ, ਉਹਦੀ ਅਸੀਂ ਰਿਟਰਨ ਨਹੀਂ ਭਾਲਦੇ ਕੁਛ ਵੀ। ਇਸ ਕਰਕੇ ਸਾਡੇ ਜਿਹੜੇ ਰੇਟ ਨੇ ਉਹ 10% 'ਤੇ ਆ ਜਾਂਦੇ, ਜਿਹੜਾ ਸਾਨੂੰ ਕੋਈ ਬੀਟ ਕਰ ਹੀ ਨਹੀਂ ਸਕਦਾ। ਹੁਣ ECG ਦੇਖ ਲਓ ਤੁਸੀਂ, ਇੱਕ ਬੈੱਡ ਰੱਖਿਆ ਹੋਇਆ, ਮਸ਼ੀਨ ਰੱਖੀ ਹੋਈ ਹੈ। ਬਾਜ਼ਾਰ ਜਾਓਗੇ ਤੁਹਾਨੂੰ 150 ਤੋਂ ਘੱਟ ਨਹੀਂ ECG ਹੁੰਦੀ। ਇੱਥੇ ਸਾਡੀਆਂ ਸਾਰੀਆਂ ਲੈਬੋਰਟਰੀਆਂ ਸਿਰਫ 20 ਰੁਪਏ ਵਿੱਚ ECG ਹੋ ਜਾਂਦੀ ਹੈ, ਕੁਛ ਟੈਸਟ ਫ੍ਰੀ ਹੋ ਜਾਂਦੇ ਨੇ। ਬਾਕੀ ਜਿਹੜਾ 3.5-4 ਹਜ਼ਾਰ ਦੇ ਟੈਸਟ ਹੁੰਦੇ ਨੇ ਬਾਡੀ ਦੇ, ਉਹ ਸਾਡੇ ਸਿਰਫ 320 340 ਰੁਪਏ 'ਚ ਟੈਸਟ ਹੋ ਜਾਂਦੇ, ਤਾਂ ਜੋ ਕੋਈ ਵੀ ਜਿਹੜਾ ਗਰੀਬ ਪੇਸ਼ੈਂਟ ਹੈਗਾ ਉਹ ਕਮ ਸੇ ਕਮ ਟੈਸਟ ਤਾਂ ਕਰਾ ਸਕੇ। ਇਲਾਜ ਤਾਂ ਬਾਅਦ ਦੀ ਗੱਲ ਹੈ, ਲੇਕਿਨ ਉਹ ਵੀ ਸਾਡੇ ਡਾਕਟਰ ਹੈਗੇ, ਅਗਰ ਕਿਸੇ ਨੂੰ ਕੋਈ ਇਹੋ ਜਿਹੀ ਬਿਮਾਰੀ ਨਿਕਲ ਜਾਂਦੀ ਹੈ ਤੇ ਟਰਸਟ ਵੱਲੋਂ ਪੂਰੀ ਹੈਲਪ ਕੀਤੀ ਜਾਂਦੀ ਹੈ ਉਹਨਾਂ ਦੀ, ਸੋ ਅਸੀਂ ਉਹ ਵੀ ਜਿਹੜੀ ਸਪੋਰਟ ਪੂਰੀ ਕਰ ਰਹੇ।
ਨੈਕਸਟ ਵੀ ਕੋਈ ਏਮ ਹੈ ਜੀ ਇਸ ਤਰ੍ਹਾਂ ਅੱਗੇ ਹੋਰ ਲੁਧਿਆਣਾ?
ਨਹੀਂ, ਆਪਾਂ ਬਿਲਕੁਲ ਟੱਚ ਵਿੱਚ ਹਾਂ। ਲੁਧਿਆਣੇ ਤਾਂ ਅਸੀਂ ਪਹਿਲ ਕਰਦੇ ਹਾਂ ਵੀ ਜਦੋਂ ਵੀ ਕੋਈ ਚੀਜ਼ ਚਾਹੀਦੀ ਹੁੰਦੀ ਕਿਸੇ ਕਿਸੇ ਨੂੰ, ਚਾਹੇ ਉਹ ਸ਼ਵ ਵੈਨ ਹੈਗੀ ਹੈ, ਚਾਹੇ ਉਹ ਐਂਬੂਲੈਂਸਸ ਹੈਗੀਆਂ ਨੇ, ਜਾਂ ਤੁਹਾਡੇ ਹੁਣ ਅੱਜ ਕੱਲ੍ਹ ਦੇਖੋ, ਅੱਜ ਕੱਲ੍ਹ ਧੁੰਦ ਦਾ ਮੌਸਮ ਹੈ ਔਰ ਇਹ ਮੇਰਾ ਖਿਆਲ ਕੋਈ 5 ਲੱਖ ਦੇ ਲਾਗੇ ਛਾਗੇ ਸਾਡਾ ਹਰ ਰਿਫਲੈਕਟਰ ਜਿਹੜਾ ਅਸੀਂ ਹਰ ਸਾਲ ਲਾਉਂਦੇ ਹਾਂ, ਹੁਣ ਵੀ ਜਿਹੜਾ 5 ਲੱਖ ਰਿਫਲੈਕਟਰ ਸਾਡਾ ਆਲਰੇਡੀ ਸਾਰੇ ਡਿਸਟ੍ਰਿਕਟ ਵਿੱਚ ਅਸੀਂ ਵੰਡ ਦਿੱਤਾ ਹੋਇਆ ਅਤੇ ਲੱਗਣੇ ਸ਼ੁਰੂ ਹੋ ਚੁੱਕੇ ਹੋਏ ਨੇ। ਅੱਜ ਧੁੰਦ ਦਾ ਮੌਸਮ ਹੈ, ਪਿੱਛੇ ਦੋ ਦੋ ਸਟਿੱਕਰ ਸਾਡੇ ਐਤਕੀ ਥੋੜ੍ਹੇ ਵੱਡੇ ਬਣਾਏ ਨੇ ਆਪਾਂ, 6 ਇੰਚ ਦੇ ਬਣਾਏ ਹੈਗੇ ਨੇ ਅਤੇ ਉਹ ਜਿਹੜੇ ਸਟਿੱਕਰ ਸਾਡੇ ਚੱਲ ਰਹੇ ਨੇ। ਸੋ ਟਾਈਮ ਟੂ ਟਾਈਮ ਸਾਡਾ ਸਾਰੇ ਜਿਹੜੇ ਆ ਕੋਈ ਵੀ ਕੰਮ ਹੁੰਦਾ ਅਸੀਂ ਨਾਲ ਨਾਲ ਕਰੀ ਜਾਂਦੇ ਹਾਂ।
Thank you.
Thank you.
ਠੀਕ ਹੈ, thank you ਜੀ, thank you.
Shri Guru Tegh Bahadur Maharaj ਦਾ ਜਿਹੜਾ ਪਿੱਛੇ 400 ਸਾਲਾ ਸੀ, ਉਦੋਂ ਡਾਕਟਰ SP Singh Oberoi ਜਿਹੜੇ ਦੁਬਈ ਦੇ ਵੱਡੇ ਉਦਯੋਗਪਤੀ ਨੇ, ਸਮਾਜ ਸੇਵੀ ਨੇ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਉਹਨਾਂ ਨੇ ਫੈਸਲਾ ਕੀਤਾ ਸੀ ਵੀ ਪੰਜਾਬ ਦੇ ਵਿੱਚ ਉਹਨਾਂ ਦੇ ਯਾਦ ਦੇ ਵਿੱਚ ਇਹ ਲੈਬੋਰਟਰੀਆਂ ਖੋਲ੍ਹਣੀਆਂ ਨੇ। ਪਹਿਲਾਂ ਉਹਨਾਂ ਨੇ 100 ਕਰੀ ਸੀ, ਹੁਣ 150 ਕਰਤੀ। ਅੱਜ 125ਵੀਂ ਲੈਬੋਰਟਰੀ ਦਾ ਜਿਹੜਾ ਇਹ ਉਦਘਾਟਨ ਕਰਕੇ ਗਏ ਨੇ। ਅਤੇ ਇਹਦੇ ਵਿੱਚ ਇਹ ਦੱਸਣਾ ਚਾਹੁੰਦੇ ਹਾਂ ਵੀ ਹਰ ਮਹੀਨੇ 1.25 ਲੱਖ ਤੋਂ ਲੈ ਕੇ 1.5 ਲੱਖ ਬੰਦਾ ਇਹ ਲੈਬੋਰਟਰੀਆਂ ਦਾ ਫਾਇਦਾ ਲੈਂਦਾ ਅਤੇ ਹੁਣ ਤੱਕ ਹਰ ਸਾਲ 15 ਲੱਖ ਤੋਂ ਉੱਤੇ ਬੰਦੇ ਜਾਂਦੇ ਆ ਜਿਨ੍ਹਾਂ ਨੂੰ ਇਹ ਫਾਇਦਾ ਹੁੰਦਾ। ਦੂਸਰੀ ਗੱਲ, ਜਿਹੜਾ ਟੈਸਟ 3000 ਦਾ ਉਹ ਅਸੀਂ 300 'ਚ ਕਰਦੇ ਹਾਂ, ਜਿਹੜਾ ਟੈਸਟ 300 ਦਾ ਉਹ 30 ਰੁਪਈਏ 'ਚ ਕਰਦੇ ਹਾਂ।
ਪਿੱਛੇ ਰੇਟ ਲਿਸਟ ਪੜ੍ਹ ਲਓ।
ਰੇਟ ਲਿਸਟ ਪਿੱਛੇ ਹੈਗੀ ਆ। ਜਿਹੜਾ 100 ਰੁਪਈਏ ਦਾ ਉਹ ਅਸੀਂ 10 ਰੁਪਏ 'ਚ ਕਰਦੇ ਹਾਂ। ਅਤੇ ਉਹਦੇ 'ਚ ਅਸੀਂ ਡਾਕਟਰ ਇੰਦਰਜੀਤ ਸਿੰਘ ਜੀ ਢੀਂਗਰਾ ਸਾਹਿਬ, IG ਸਰਦਾਰ ਇਕਬਾਲ ਸਿੰਘ ਗਿੱਲ ਸਾਹਿਬ, ਅਸੀਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਜਿਹੜਾ ਆਰਥਿਕ ਪੱਖੋਂ ਹਲਕਾ ਜਿਹੜਾ ਪਛੜਿਆ ਵਿਆ, ਜਿਹਦੇ ਇੱਥੋਂ ਦੇ MLA Madan Lal Bagga ਜੀ ਨੇ ਔਰ ਬੜੇ ਪੱਧਰ 'ਤੇ ਉਹਨਾਂ ਨੇ ਕੰਮ ਵੀ ਕਰਿਆ, ਉਹ ਡਾਕਟਰ ਸਾਹਿਬ ਨਾਲ ਵੀ ਕਰਦੇ ਨੇ ਅਤੇ ਅੱਜ ਓਬਰਾਏ ਸਾਹਿਬ ਦੇ ਲੇਟ ਹੋਣ ਕਰਕੇ ਉਹ ਟਾਈਮ 'ਤੇ ਨਹੀਂ ਪਹੁੰਚ ਪਾਏ। ਲੇਕਿਨ ਇਹ ਸਾਰਾ ਇਹ ਇੱਕ ਵੱਡੀ ਟੀਮ ਆ, ਬੱਗਾ ਜੀ ਹੋ ਗਏ, ਢੀਂਗਰਾ ਸਾਹਿਬ ਹੋ ਗਏ, IG ਸਰਦਾਰ ਇਕਬਾਲ ਸਿੰਘ ਗਿੱਲ ਹੋ ਗਏ, ਅਮਨ ਜੀ ਉਹਨਾਂ ਦੇ ਬੇਟੇ ਇੱਥੋਂ ਕਾਉਂਸਲਰ ਨੇ, ਇਹ ਸਾਰਿਆਂ ਨੇ ਪੂਰੀ ਹਿੰਮਤ ਕਰਕੇ ਇਹ ਕੰਮ ਸ਼ੁਰੂ ਕਰਾਇਆ ਅਤੇ ਅਸੀਂ ਚਾਹੁੰਦੇ ਹਾਂ ਵੀ ਲੋਕਾਂ ਦਾ ਫਾਇਦਾ ਕਰ ਸਕੀਏ।
ਇਹ ਸਰ ਕਿੱਥੇ ਲੈਬੋਰਟਰੀ ਕਿੱਥੇ ਖੁੱਲੀ ਹੈ ਜੀ?